ਹਾਂ ਹਾਂ ਭੈਣ, ਥੋੜ੍ਹੇ ਦਿਨ ਹੋਏ ਨੇ, ਪਰਸੋਂ ਹੀ ਆਈ ਹਾਂ ਮੈਂ ਛੁੱਟੀ ਲੈ ਕੇ। ਹਾਂ, ਔਖਾ ਸੀਗਾ, ਹੁਣ ਤਾਂ ਘਰੇ ਹੀ ਆ। ਤੇ ਬਹੂ ਨੂੰ ਬਹੁਤ ਔਖਾ ਹੁੰਦਾ ਸੀ, ਨਾਲੇ ਮੈਨੂੰ ਉੱਥੇ ਸਾਂਭਦੀ ਸੀ, ਨਾਲੇ ਫਿਰ ਇੱਧਰ ਘਰੇ ਦੇਖਦੀ ਸੀ ਸਾਰਾ ਕੁਛ। ਇਸ ਕਰਕੇ ਮੈਨੂੰ ਫਿਰ ਤੈਨੂੰ ਪਤਾ ਔਖਾ ਹੋ ਜਾਂਦਾ ਵਾ, ਫਿਰ ਇਸ ਕਰਕੇ ਛੁੱਟੀ ਲੈਣੀ ਪਈ। ਮੈਂ ਕਿਹਾ ਵਿਚਾਰੀ ਔਖੀ ਹੁੰਦੀ ਆ। ਤੂੰ ਦੱਸ ਕਿਵੇਂ ਆ, ਠੀਕ ਠਾਕ ਆ? ਹੋ ਜੂਗੀ, ਆਪੇ ਕਰੂਗੀ ਫਿਰ ਹੁਣ। ਚੱਲ ਥੋੜ੍ਹੇ ਦਿਨਾਂ ਬਾਅਦ ਦਿਖਾ ਲਿਆਵਾਂਗੇ, ਕੋਈ ਗੱਲ ਨਹੀਂ। ਬਾਕੀ ਤੁਸੀਂ ਦੱਸੋ, ਤੁਹਾਡੀ ਨੂੰਹ ਕਿਵੇਂ ਆ, ਤੁਸੀਂ ਠੀਕ ਠਾਕ ਹੋ? ਉਹ ਤਾਂ ਤੇਰੀ ਗੱਲ ਠੀਕ ਆ, ਇਹ ਤਾਂ ਕਹਿੰਦੇ ਹੁੰਦੇ ਆ ਜਿਵੇਂ ਸਿਆਣਿਆਂ ਨੇ ਕਿਹਾ ਨਾ ਵੀ ਕਿਸੇ ਕਰਮ ਵਾਲੇ ਨੂੰ ਹੀ ਸੁੱਖ ਮਿਲਦਾ ਹੁੰਦਾ ਨੂੰਹਾਂ ਦਾ। ਹਾਂ ਹਾਂ, ਗੱਲ ਤਾਂ ਤੁਹਾਡੀ ਠੀਕ ਆ। ਜੇ ਤਾਂ ਮੇਰੀ ਦੇਖਭਾਲ ਕਰੂਗੀ, ਮੈਨੂੰ ਰੋਟੀ ਪਾਣੀ ਜਾਂ ਕੋਈ ਚੀਜ਼ ਖਾਣ ਨੂੰ ਦਊਗੀ ਤਾਂ ਠੀਕ ਆ, ਨਹੀਂ ਫਿਰ ਤਾਂ ਤੈਨੂੰ ਪਤਾ ਹੀ ਆ, ਫਿਰ ਤਾਂ ਆਪੇ ਚੱਕ ਕੇ ਖਾਣਾ ਹੀ ਆ। ਕੋਈ ਨਹੀਂ, ਫਿਰ ਮੈਂ ਆਪੇ ਚੱਕ ਕੇ ਖਾ ਲਿਆ ਕਰੂੰਗੀ।
ਜਿੰਨਾ ਮਰਜ਼ੀ ਕਰ ਲਓ ਕਿਸੇ ਦਾ ਵੀ, ਫਿਰ ਵੀ ਪਤਾ ਨਹੀਂ ਕਿਉਂ ਸੱਸਾਂ ਨੂੰ ਤਾਂ ਐਂ ਲੱਗਦਾ ਵਾ ਕਿ nooha ਸਾਡਾ ਕਰਦੀਆਂ ਹੀ ਨਹੀਂ ਹੈਗੀਆਂ। ਕਿਸੇ ਦੀਆਂ ਗੱਲਾਂ 'ਚ ਆਉਣ ਨਾਲੋਂ ਮੰਮੀ ਮਾੜਾ ਮੋਟਾ ਤਾਂ ਸੋਚ ਲੈਂਦੇ।
ਚਲੋ ਠੀਕ ਆ ਭੈਣ ਜੀ, ਮੈਂ ਹੁਣ ਦਵਾਈ ਲੈਣੀ ਆ, ਹੁਣ ਦਵਾਈ ਦਾ ਟਾਈਮ ਹੋ ਗਿਆ। ਮੈਂ ਫੇਰ ਫੋਨ ਕਰੂੰਗੀ ਥੋੜ੍ਹੀ ਦੇਰ ਨੂੰ। ਹਾਂ, ਠਹਿਰ ਕੇ ਥੋੜ੍ਹਾ ਜਿਹਾ, ਹੋਰ ਕੀ। ਹਾਂ ਠੀਕ ਆ, ਚੰਗਾ। ਚੱਲ ਹੁਣ ਦਵਾਈ ਲਵਾਂ, ਦਵਾਈ ਦਾ ਟਾਈਮ ਹੋ ਗਿਆ।
ਕੀ ਲੈਣਾ ਸੀ ਮੰਮੀ, ਮੈਨੂੰ ਦੱਸ ਦਿੰਦੇ,
ਮੈਂ ਦਵਾਈ ਲੈਣੀ ਆ ਲਵਪ੍ਰੀਤ, ਦਵਾਈ।
ਮੈਂ ਦੇ ਦਿੰਦੀ ਆ ਮੰਮੀ ਦਵਾਈ।
ਨਾ ਕੋਈ ਨਾ, ਮੈਂ ਲੈ ਲੈਂਦੀ ਆ, ਦਵਾਈ ਦਾ ਟਾਈਮ ਹੋ ਗਿਆ ਹੁਣ। ਮੈਂ ਕਿਹਾ ਵੀ ਚੱਲ ਤੂੰ ਕੋਈ ਕੰਮ ਕਰਦੀ ਹੋਵੇਂਗੀ, ਮੈਂ ਲੈ ਲੈਂਦੀ ਕੋਈ ਨਾ।
ਲੱਗਦਾ ਮੰਮੀ ਆਂਟੀ ਦੀਆਂ ਗੱਲਾਂ ਦੇ ਵਿੱਚ ਆ ਹੀ ਗਏ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ। ਆ ਗਈ?
ਹਾਂਜੀ, ਹੋਰ ਕਿੱਦਾਂ, ਠੀਕ ਠਾਕ ਹੋ?
ਠੀਕ ਆ, ਹਾਂ ਹਾਂ।
ਅੱਛਾ, ਛੁੱਟੀ ਕਿੱਦਣ ਮਿਲੀ ਫਿਰ ਹਸਪੀਟਲ ਚੋਂ?
ਹੋ ਗਏ 3-4 ਦਿਨ ਹੋ ਗਏ।
ਅੱਛਾ, ਠੀਕ ਹੋ ਹੁਣ ਤੁਸੀਂ?
ਹੂੰ।
ਦਵਾਈ ਦੂਈ ਚੱਲਦੀ ਹੈ ਫਿਰ?
ਹਾਂ, ਦਵਾਈ ਤਾਂ ਚੱਲਦੀ ਆ, ਹੁਣ ਦਵਾਈ ਲਈ ਆ, ਹੁਣ ਲੈ ਕੇ ਹਟੀ।
ਅੱਛਾ ਅੱਛਾ।
ਹੂੰ।
ਦੀਦੀ, ਦੀਦੀ ਮੈਨੂੰ ਦਿਸਦੇ ਨਹੀਂ ਹੈ, ਕਿੱਥੇ ਆ?
ਤੇ ਰਸੋਈ 'ਚ ਕਰਦੀ ਹੋਣੀ ਆ ਕੁਛ।
ਅੱਛਾ।
ਉਹ ਕੀ ਕਰੇ ਵਿਚਾਰੀ, ਹੁਣ ਸਾਰਾ ਦਿਨ ਉਹਨੂੰ ਵਿਹਲ ਨਹੀਂ ਲੱਗਦਾ ਹੈਗਾ। ਉਹ ਜਦ ਮੈਂ ਹਸਪਤਾਲ 'ਚ ਸੀ ਇੱਕ ਟਾਈਮ, ਜਦ ਮੈਂ ਵਿੱਚੇ ਤਾਂ ਹਸਪਤਾਲ ਦੇਖਦੀ ਸੀ, ਵਿੱਚੇ ਹੀ ਘਰ ਨੂੰ ਭੱਜਦੀ ਸੀ, ਸਾਰਾ ਕੰਮ ਘਰੇ ਕਰਦੀ ਸੀਗੀ ਆ ਕੇ। ਹੁਣ ਕੀ ਗੱਲ, ਤੇਰਾ ਟਾਈਮ ਹੀ ਨਹੀਂ ਸੀਗਾ, ਤੂੰ ਇੱਕ ਵਾਰੀ ਵੀ ਨਹੀਂ ਖਬਰ ਲੈਣ ਆਈ ਹੈਗੀ। ਉਹ ਕਿੱਡੀ ਕੁ ਦੂਰ ਸੀਗੀ ਕਿਤੇ, ਅੱਜ ਆਈ ਆ ਪਤਾ ਲੈਣ, ਜਦ 3 ਦਿਨ ਹੋ ਗਏ ਮੈਨੂੰ ਛੁੱਟੀ ਲਈ ਨੂੰ।
ਉਹ ਨਹੀਂ ਮੰਮੀ, ਤੁਹਾਨੂੰ ਪਤਾ ਹੀ ਆ ਘਰ ਦੇ ਕੰਮਾਂ 'ਚ ਕਿਤੇ ਨਿਕਲਿਆ ਜਾਂਦਾ ਵਾ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਹੋਰ Preeti ਠੀਕ ਆ?
ਹਾਂਜੀ ਹਾਂਜੀ, ਠੀਕ ਆ। ਤੇ ਤੁਸੀਂ ਆਪਦੀ ਹਾਲਤ ਕਿਹੋ ਜਿਹੀ ਬਣਾਈ ਹੋਈ ਆ, ਕੀ ਗੱਲ ਹੋ ਗਈ?
ਬਸ ਕੁਛ ਨਹੀਂ Preeti, ਮੰਮੀ ਬਿਮਾਰ ਸੀ ਨਾ ਤਾਂ ਸਾਰੇ ਪਾਸੇ ਭਾਜੜ ਜੀ ਪਈ ਹੋਈ ਸੀਗੀ, ਤਾਂ ਕਿਤੇ ਮੇਰੇ ਤੋਂ ਐ ਹਾਲਤ ਜੀ ਹੋ ਗਈ ਥੋੜੀ ਜਿਹੀ। ਹੋਰ ਚਾਹ ਪਾਣੀ ਲਿਆਵਾਂ Preeti?
ਉਹ ਨਹੀਂ ਨਹੀਂ ਦੀਦੀ, ਪਾਣੀ ਤਾਂ ਮੈਂ ਪੀ ਕੇ ਆਈ ਆ, ਪਾਣੀ ਰਹਿਣ ਦਿਓ ਤੁਸੀਂ, ਐਂ ਕਰੋ ਚਾਹ ਹੀ ਬਣਾ ਲਓ ਵਧੀਆ ਜੀ।
ਚੱਲ ਠੀਕ ਹੈ, ਬੈਠ, ਮੈਂ ਹੁਣੀ ਚਾਹ ਲੈ ਕੇ ਆਈ।
ਠੀਕ ਹੈ ਜੀ।
ਮੁੰਡਾ ਕਿਵੇਂ ਆ, ਠੀਕ ਠਾਕ ਆ?
ਹਾਂਜੀ ਮੰਮੀ, ਮੁੰਡਾ ਵੀ ਠੀਕ ਆ, ਉਹ ਵੀ ਤੁਹਾਨੂੰ ਬਹੁਤ ਯਾਦ ਕਰਦਾ ਸੀਗਾ।
ਲੈ ਆਉਣਾ ਸੀਗਾ ਫਿਰ ਤੂੰ ਉਹਨੂੰ।
ਉਹ ਮੰਮੀ ਟਿਊਸ਼ਨ ਦਾ ਟਾਈਮ ਹੁੰਦਾ ਸੀਗਾ, ਮੈਂ ਕਿਹਾ ਚੱਲ ਤੂੰ ਟਿਊਸ਼ਨ ਜਾਇਆ, ਪੇਪਰ ਚੱਲਦੇ ਨੇ ਨਾ, ਤਾਂ ਕਰਕੇ ਫਿਰ ਮੈਂ ਲੈ ਕੇ ਨਹੀਂ ਆਈ ਨਾਲ, ਫਿਰ ਕਿਸੇ ਦਿਨ ਲੈ ਆਉਂਗੀ ਉਹਨੂੰ ਨਾਲ। ਮੰਮੀ ਮੈਨੂੰ ਤਾਂ ਨਾ ਬਹੁਤ ਹੀ ਫਿਕਰ ਹੋ ਗਿਆ ਸੀਗਾ, ਮੇਰਾ ਤਾਂ ਐਂ ਮਨ ਕਰਦਾ ਸੀ ਫਟਾਫਟ ਤੁਹਾਡਾ ਪਤਾ ਲੈਣ ਆ ਜਾਵਾਂ, ਪਰ ਕੀ ਕਰਾਂ, ਘਰ ਦੇ ਕੰਮਾਂ ਚੋਂ ਨਿਕਲਿਆ ਨਹੀਂ ਜਾਂਦਾ ਹੈਗਾ। ਇੱਕ ਮੁੰਡਾ ਛੋਟਾ ਤੁਹਾਨੂੰ ਪਤਾ ਜਿੱਦ ਇੰਨੀ ਕਰਦਾ ਵਾ, ਟਿਊਸ਼ਨ ਭੇਜਦੀ ਆ, ਸਕੂਲ ਭੇਜਦੀ ਆ, ਤਾਂ ਕਿਤੇ ਕੰਮ ਕਰ ਸਕਦੀ ਆ, ਜਦੋਂ ਘਰੇ ਹੁੰਦਾ ਵਾ ਕੋਈ ਕੰਮ ਨਹੀਂ ਕਰਨ ਦਿੰਦਾ ਮੈਨੂੰ,
ਹੂੰ। ਉਹ ਬੱਚੇ ਫਿਰ ਏਕੜੀ ਕਰਦੇ ਹੁੰਦੇ ਨੇ।
ਤਾਂ ਕਰਕੇ ਮੰਮੀ ਥੋੜਾ ਔਖਾ ਹੋ ਜਾਂਦਾ ਵਾ।
ਹੂੰ।
ਆ ਲਓ ਚਾਹ ਰੱਖ।
ਹਾਂਜੀ, ਤੁਸੀਂ ਕਿੱਥੇ ਚੱਲੇ? ਬਹਿ ਜਾਓ, ਤੁਸੀਂ ਵੀ ਗੱਲਾਂ ਬਾਤਾਂ ਕਰੋ।
ਉਹ ਮੈਂ ਰਸੋਈ ਦੇ ਵਿੱਚ ਖਾਣਾ ਵਗੈਰਾ ਬਣਾਉਣਾ ਹੈ ਨਾ, ਤੇ ਮੈਂ ਬਣਾ ਲਵਾਂ ਫਿਰ ਹੁਣੇ ਹੁਣੇ, ਫਿਰ ਨਿਆਣਿਆਂ ਨੇ ਆ ਜਾਣਾ ਵਾ, ਫਿਰ ਤੈਨੂੰ ਪਤਾ ਹੀ ਹੈ ਕਿੱਥੇ ਕਰਨ ਦਿੰਦੇ ਨੇ ਕੋਈ ਕੰਮ।
ਹਾਂਜੀ ਦੀਦੀ ਉਹ ਤਾਂ ਹੈ, ਪਰ ਮੰਮੀ ਤੁਹਾਨੂੰ ਤਾਂ ਡਾਕਟਰ ਨੇ ਹਲਕਾ ਫੁਲਕਾ ਹੀ ਦੱਸਿਆ ਹੋਣਾ ਖਾਣ ਵਾਸਤੇ।
ਹਾਂ, ਦਾਲ ਖਿਚੜੀ ਦਲੀਆ ਵਗੈਰਾ ਜਾਣੀ ਕਿ ਹਲਕਾ ਫੁਲਕਾ ਹੀ ਦੱਸਿਆ ਉਹਨਾਂ ਨੇ ਖਾਣ ਨੂੰ।
ਅੱਛਾ, ਤੇ ਤੁਸੀਂ ਵੀ ਦੀਦੀ ਐਂ ਕਰਿਆ ਕਰੋ, ਮੰਮੀ ਨੂੰ ਨਾ ਐਪਲ ਦਾ ਸ਼ੇਕ ਬਣਾ ਕੇ ਦਿਆ ਕਰੋ ਤੁਸੀਂ, ਉਹਦੇ ਨਾਲ ਨਾ ਸਰੀਰ ਨੂੰ ਬਹੁਤ ਤਾਕਤ ਮਿਲਦੀ ਆ। ਜੋ ਚੀਜ਼ ਬਣਾ ਕੇ ਦੇਣੀ ਆ ਨਾ ਘਰੇ ਬਣਾ ਕੇ ਦਿਆ ਕਰੋ। ਤੁਹਾਨੂੰ ਤਾਂ ਪਤਾ ਹੀ ਹੈ ਦੀਦੀ, ਜੇ ਮੰਮੀ ਦਾ ਵਧੀਆ ਤਰੀਕੇ ਨਾਲ ਧਿਆਨ ਰੱਖੋਗੇ ਨਾ ਤਾਂ ਹੀ ਉਹ ਬੈੱਡ ਤੋਂ ਜਲਦੀ ਉੱਠ ਸਕਣਗੇ, ਨਹੀਂ ਤਾਂ ਬੈੱਡ ਤੇ ਪਏ ਰਹਿਣਗੇ, ਤੁਹਾਨੂੰ ਵੀ ਬਹੁਤ ਔਖਾ ਹੋ ਜਾਣਾ ਵਾ। ਆਹ ਨਾਲੇ ਚਾਦਰ ਕਿੰਨੀ ਗੰਦੀ ਲੱਗਦੀ ਹੈ ਦੇਖਣ ਨੂੰ, ਐਂ ਕਰਿਆ ਕਰੋ ਦੂਜੇ ਤੀਜੇ ਦਿਨ ਨਾ ਇਹਨਾਂ ਨੂੰ ਚੱਕ ਦਿਆ ਕਰੋ, ਕੋਈ ਆ ਜਾਂਦਾ ਵਾ ਫਿਰ ਬੁਰਾ ਲੱਗਦਾ ਵਾ। ਨਾਲੇ ਦੀਦੀ ਜਦੋਂ ਇਹਨਾਂ ਨੇ ਮੰਮੀ ਦੇ ਸਾਰੇ ਕੱਪੜੇ ਧੋ ਲੈਂਦੇ ਆ ਨਾ, ਡਟੋਲ ਦੇ ਵਿੱਚ ਦੀ ਕੱਢ ਦਿਆ ਕਰੋ ਇੱਕ ਵਾਰੀ, ਕਿਉਂਕਿ ਇਹਨਾਂ ਦੇ ਲਈ ਸਾਫ਼ ਸਫਾਈਆ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਅੱਜ ਕੱਲ੍ਹ ਤਾਂ ਸਬਜ਼ੀਆਂ ਇੰਨੀਆਂ ਆਉਂਦੀਆਂ ਨੇ, ਹਰੀਆਂ ਸਬਜ਼ੀਆਂ, ਉਹਨਾਂ ਦਾ ਸੂਪ ਬਣਾ ਕੇ ਦਿਆ ਕਰੋ, ਨਾਲੇ ਉਹ ਹਲਕਾ ਵੀ ਹੁੰਦਾ ਤੇ ਤਾਕਤਵਰ ਵੀ ਹੁੰਦਾ ਵਾ। ਦੀਦੀ ਮੰਮੀ ਦਾ ਚਿਹਰਾ ਦੇਖੋ ਕਿੱਦਾਂ ਪੀਲਾ ਪਿਆ ਪਿਆ ਵਾ, ਤੁਸੀਂ ਲੱਗਦਾ ਚੰਗੀ ਤਰ੍ਹਾਂ ਧਿਆਨ ਨਹੀਂ ਰੱਖਦੇ ਹੈਗੇ। ਐਦਾਂ ਕਰਿਆ ਕਰੋ, ਹਰ ਅੱਧੇ ਘੰਟੇ ਬਾਅਦ ਨਾ ਕੁਛ ਨਾ ਕੁਛ ਮੰਮੀ ਨੂੰ ਖਾਣ ਨੂੰ ਦੇ ਦਿਆ ਕਰੋ, ਉਹਦੇ ਨਾਲ ਨਾ ਸਰੀਰ 'ਚ ਵੀਕਨੈਸ ਨਹੀਂ ਆਉਂਦੀ ਹੈਗੀ।
ਠੀਕ ਹੈ Preeti.
ਕਹਿ ਤਾਂ ਤੂੰ Preeti ਸਹੀ ਰਹੀ ਆ, ਪਰ ਇਹ ਮੇਰਾ ਧਿਆਨ ਨਹੀਂ ਰੱਖਦੀ ਪੂਰੀ ਤਰ੍ਹਾਂ ਨਾਲ।
ਹਾਂਜੀ ਮੰਮੀ, ਤੁਹਾਡੀ ਗੱਲ ਬਿਲਕੁਲ ਸਹੀ ਆ, ਜੇ ਦੀਦੀ ਤੁਹਾਡਾ ਧਿਆਨ ਰੱਖਦੇ ਹੁੰਦੇ ਨਾ ਤੁਹਾਡਾ ਇਹ ਹਾਲ ਨਾ ਹੁੰਦਾ।
ਚੱਲ ਠੀਕ ਆ Preeti, ਫਿਰ ਮੈਂ ਰੋਟੀ ਸਬਜ਼ੀ ਬਣਾਉਣੀ ਆ ਅੰਦਰ ਜਾ ਕੇ।
ਚੱਲ ਰੁਕ ਜਾ ਥੋੜੀ ਦੇਰ।
ਕੋਈ ਨੀ, ਬਣਾ ਲਈ। ਦੇਖ ਪੁੱਤ, ਜਿਹੜਾ ਦੋ ਟਾਈਮ ਸੂਪ ਤੂੰ ਮੈਨੂੰ ਤੂੰ ਬਣਾ ਕੇ ਲਿਆ ਕੇ ਦਿਆ ਕਰ ਆਪਦੇ ਘਰੋਂ। ਇਹਨੂੰ ਖਨੀ ਆਉਂਦਾ ਖਨੀ ਨਹੀਂ ਆਉਂਦਾ, ਤੂੰ ਹੀ ਲਿਆ ਕੇ ਦੇਣਾ ਵਾ। ਬਾਕੀ ਜਿਹੜੇ ਮੇਰੇ ਲੀੜੇ ਕੱਪੜੇ ਨੇ, ਚਾਦਰ ਵਗੈਰਾ ਜਾਂ ਮੇਰੇ ਕੱਪੜੇ ਨੇ ਪਾਏ ਹੋਏ, ਇਹ ਤੂੰ ਹੀ ਧੋ ਕੇ ਲਿਆ ਕੇ ਦੇਣੇ ਨੇ ਡਿਟੋਲ ਦੇ ਨਾਲ। ਫਿਰ ਖਿਚੜੀ ਹੈ ਨਾ, ਉਹ ਵੀ ਤੂੰ ਹੀ ਬਣਾ ਕੇ ਲਿਆਇਆ ਕਰ। ਇਹ ਤਾਂ ਵਧੀਆ ਨਹੀਂ ਬਣਾਉਂਦੀ ਹੈਗੀ, ਪਤਾ ਨਹੀਂ ਖਨੀ ਆਉਂਦੀ ਨਹੀਂ ਬਣਾਉਣੀ ਇਹਨੂੰ। ਤੂੰ ਕਿਹੜਾ ਦੂਰ ਰਹਿਣੀ ਆ? ਆ 4 ਸਾਲ ਘਰ ਛੱਡ ਕੇ ਤੇਰਾ ਘਰ ਆ।
ਮੰਮੀ,
ਹਾਂ।
ਮੈਂ ਨਹੀਂ ਮੰਮੀ ਇੰਨਾ ਕੁਝ ਕਰ ਸਕਦੀ ਹੈਗੀ। ਨਾਲੇ ਤੁਸੀਂ ਇਹਨਾਂ ਦੀ ਜ਼ਿੰਮੇਵਾਰੀ ਹੋ, ਮੇਰੀ ਥੋੜੀ ਆ। ਦੀਦੀ ਦਾ ਹੀ ਹੱਕ ਬਣਦਾ ਸਾਰਾ ਕੁਝ ਕਰਨ ਦਾ, ਮੇਰਾ ਥੋੜੀ ਬਣਦਾ ਵਾ।
ਜੇ ਸਾਰਾ ਕੁਝ ਇਹਦਾ ਕਰਨ ਦਾ ਹੱਕ ਬਣਦਾ ਵਾ ਨਾ, ਫਿਰ ਤੂੰ ਆ ਮੱਤਾ ਬਣਾ ਦੇ ਇਹਨੂੰ। ਜਿਹੜਾ ਕੁਝ ਕਰਦੀ ਆ ਠੀਕ ਆ। ਮੱਤਾ ਦਿੰਦਾ ਵੀ ਉਹੀ ਚੰਗਾ ਲੱਗਦਾ ਵਾ ਜਿਹੜਾ ਸਾਰਾ ਕੁਝ ਸਮਝਦਾ ਹੋਵੇ। ਹੁਣ ਕੀ ਕੀਤਾ ਵਾ ਤੂੰ? ਆਉਂਦੀ ਤਾਂ ਤੂੰ ਅੱਡ ਹੋ ਗਈ, ਉਹ ਹੁਣ ਮੇਰੇ ਨਾਲ ਆ, ਸਾਰਾ ਕੁਝ ਸਮਝਦੀ ਆ ਸਾਰਾ। ਜਾਣੀ ਕਦੇ ਨਹੀਂ ਉਹਨੇ ਗੱਲ ਕਰੀ ਹੈਗੀ ਵੀ ਮੈਂ ਅੱਡ ਹੋਣਾ ਵਾ। ਮੈਨੂੰ ਸਾਂਭਦੀ ਵੀ ਆ ਸਭ ਕੁਝ, ਰੋਟੀ ਪਾਣੀ ਜੋ ਦੱਸਿਆ ਡਾਕਟਰ ਨੇ ਸਭ ਕੁਝ ਬਣਾ ਕੇ ਦਿੰਦੀ ਆ ਮੈਨੂੰ। ਤੂੰ ਕੀ ਆ ਕੇ ਆ ਮੱਤਾ ਦੇਣ ਲੱਗੀ? ਆਈ ਵੀ ਕਿੰਨੇ ਦਿਨਾਂ ਬਾਅਦ, ਕੈ ਦਿਨ ਹੋ ਗਏ ਮੈਨੂੰ ਛੁੱਟੀ ਮਿਲੀ ਨੂੰ? 4 ਦਿਨ ਹੋ ਗਏ, ਅੱਜ ਚੌਥੇ ਦਿਨ ਆਈ ਆ ਤੂੰ। ਤੂੰ ਕਿਹੜਾ ਬਹੁਤ ਦੂਰ ਰਹਿੰਦੀ ਸੀਗੀ ਵੀ ਤੇਰੇ ਤੋਂ ਆ ਨਹੀਂ ਹੋਇਆ। ਗੱਲ ਰਹੀ ਲਵਪ੍ਰੀਤ ਦੀ, ਹੁਣ ਉਹਨੂੰ ਤਾਂ ਬਿਲਕੁਲ ਹੀ ਸਿਰ ਖੁਰਕਣ ਦਾ ਵਿਹਲ ਨਹੀਂ ਹੈਗਾ। ਜਿੰਨਾ ਉਹ ਕਰਦੀ ਹੈ ਓਨਾ ਕੋਈ ਨਹੀਂ ਕਰ ਸਕਦਾ। ਤੂੰ ਕਿੱਥੋਂ ਕਰ ਲੇਂਗੀ ਓਨਾ? ਜੇ ਉਰੇ ਆਉਣੀ ਹੁੰਦੀ ਹੈ ਨਾ, ਮੱਤਾ ਦੇਣ ਨਾ ਆਇਆ ਕਰ, ਮਾੜਾ ਮੋਟਾ ਹੱਥ ਵਟਾਇਆ ਕਰ ਇਹਦੇ ਨਾਲ ਆ ਕੇ। ਨੂੰਹ ਨਹੀਂ ਇਹ, ਇਹ ਮੇਰੀ ਧੀ ਆ।
Preeti, ਮੈਂ ਇੱਕ ਗੱਲ ਕਵਾਂ, ਗੁੱਸਾ ਨਾ ਕਰਿਓ। ਹੱਕ ਤੁਹਾਡਾ ਵੀ ਬਰਾਬਰ ਦਾ ਹੀ ਬਣਦਾ, ਪਰ ਮੈਂ ਕਦੇ ਕਹਿੰਦੀ ਨਹੀਂ ਹੈਗੀ। ਮੈਂ ਕਹਿੰਦੀ ਹਾਂ, ਚੱਲ ਛੱਡ ਪਰੇ, ਬਾਕੀ ਜਿਹਦੀ ਜਿਹੋ ਜਿਹੀ ਅਕਲ ਹੁੰਦੀ ਆ ਉਹ ਜਿਹੀ ਗੱਲ ਕਰ ਲੈਂਦਾ। ਮੈਂ ਬਾਹਲਾ ਬੋਲਣਾ ਨਹੀਂ ਚਾਹੁੰਦੀ ਤੇ ਨਾ ਹੀ ਮੈਨੂੰ ਬੋਲਣਾ ਚੰਗਾ ਲੱਗਦਾ। ਮੈਂ ਤਾਂ ਸਿਰਫ ਇਹੀ ਕਹੂੰਗੀ ਕਿ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣਾ ਚਾਹੀਦਾ। ਮੈਂ ਕੁਝ ਗਲਤ ਨਹੀਂ ਕੀਤਾ। ਮੈਂ ਮੰਮੀ ਦੀ ਦੇਖਭਾਲ ਪੂਰੀ ਕਰਦੀ ਆ, ਜਦੋਂ ਮਰਜ਼ੀ ਦੇਖ ਲਿਓ ਆ ਕੇ। ਬਾਕੀ ਤੁਸੀਂ ਦੱਸ ਦਿਓ ਵੀ ਤੁਸੀਂ ਕੀ ਕੀਤਾ ਵਾ।
ਉਹੀ ਤਾਂ ਮੈਂ ਕਹਿੰਦੀ ਆ ਵੀ ਜੇ ਤੂੰ ਵੀ ਇਹਦੇ ਵਰਗੀ ਬਣਨਾ ਨਾ, ਇਹਦੇ ਵਰਗੀ ਬਣ ਕੇ ਰਹਿ, ਬਣ ਕੇ ਦਿਖਾ ਤੂੰ ਵੀ। ਤੂੰ ਵੀ ਮਾੜੀ ਮੋਟੀ ਸੇਵਾ ਕਰਿਆ ਕਰ ਆ ਕੇ। ਇਹੀ ਥੋੜੀ ਵੀ ਤੂੰ ਹਰ ਵਾਰ ਮੱਤਾ ਹੀ ਦੇਣ ਆਉਣਾ ਵਾ, ਮਾੜਾ ਮੋਟਾ ਇਹਦੇ ਵਰਗੀ ਬਣ ਕੇ ਦਿਖਾ।
ਹਾਂਜੀ, ਸਾਡੀ ਵੀਡੀਓ 'ਚ ਤੁਹਾਨੂੰ ਕੀ ਸਮਝ ਲੱਗਿਆ, ਕੀ ਨਹੀਂ? ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ ਕਿ ਜਿਹੜੀਆਂ ਦੋ ਨੂੰਹਾਂ, ਚਾਹੇ ਇੱਕ ਅਲੱਗ ਰਹਿੰਦੀ ਹੈ ਤੇ ਚਾਹੇ ਨਾਲ ਰਹਿੰਦੀ ਆ, ਪਰ ਦੋਨਾਂ ਦਾ ਹੱਕ ਤਾਂ ਬਰਾਬਰ ਦਾ ਹੀ ਬਣਦਾ ਸੰਭਾਲਣ ਦਾ ਆਪਣੀ ਸੱਸ ਨੂੰ। ਇਹ ਨਹੀਂ ਹੈਗਾ ਕਿ ਜਿਹੜੀ ਅੱਡ ਰਹਿੰਦੀ ਆ ਕਿ ਸਿਰਫ ਉਹ ਦੱਸਣੀ ਆ ਵੀ ਤੁਸੀਂ ਆਹ ਬਣਾ ਲਓ, ਤੁਸੀਂ ਉਹ ਬਣਾ ਲਓ। ਤੇ ਜੇਕਰ ਉਹ ਆਪਣੇ ਘਰੋਂ ਬਣਾ ਕੇ ਵੀ ਲੈ ਆਉਂਦੀ ਆ, ਉਹ 'ਚ ਕੋਈ ਗਲਤ ਨਹੀਂ, ਪਰ ਲੇਕਿਨ ਜਿਹੜੀ ਉਹ ਸੱਸ ਨੂੰ ਸਾਂਭ ਰਹੀ ਆ, ਉਹਦੇ ਨਾਲ ਰਹਿ ਰਹੀ ਆ, ਉਹਨੂੰ ਸਮਝਾਉਣ ਦੀ ਕੋਈ ਜ਼ਰੂਰਤ ਨਹੀਂ ਅਗਰ ਉਹ ਸਹੀ ਤਰੀਕੇ ਨਾਲ ਉਹਨਾਂ ਦੇ ਨਾਲ ਚੱਲ ਰਹੀ ਹੈ।
ਬਾਕੀ ਸਾਡੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।